ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ, ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਅਸੀਂ ਦੋ ਭੈਣਾਂ ਤੇ ਇੱਕ ਭਰਾ ਸੀ। ਮੇਰਾ ਭਰਾ ਸਾਡੇ ਦੋਵਾਂ ਤੋਂ ਛੋਟਾ ਸੀ ਤੇ ਬੜਾ ਹੀ ਭੋਲਾ ਜਿਹਾ ਸੀ। ਕਦੀ ਕਿਸੇ ਅੱਗੇ ਵਾਧੂ ਬੋਲਿਆ ਹੀ ਨਹੀਂ ਸੀ ਤੇ ਮੈਂ ਵੱਡੀ ਸੀ, ਮੇਰੀ ਭੈਣ ਮੇਰੇ ਤੋਂ ਛੋਟੀ ਸੀ। ਮੈਂ ਉਹਨਾਂ ਦੋਵਾਂ ਨੂੰ ਬਹੁਤ ਪਿਆਰ ਕਰਦੀ ਸੀ। ਅਸੀਂ ਗਰੀਬ ਸੀ, ਸਾਡੇ ਕੋਲ ਬਸ ਘਰ ਵਧੀਆ ਸੀ। ਮਾਂ ਪਿਓ ਨੇ ਕੰਮਕਾਰ ਕਰਕੇ ਹੀ ਬਣਾਇਆ ਹੋਇਆ ਸੀ ਤੇ ਪੈਸੇ ਇੰਨੇ ਨਹੀਂ ਸੀ ਕਿ ਬਸ ਕੰਮ ਕਰਕੇ ਮਸਾਂ ਟਾਈਮ ਪਾਸ ਹੀ ਹੁੰਦਾ ਸੀ। ਅਸੀਂ ਵੀ ਸਰਕਾਰੀ ਸਕੂਲ ਵਿੱਚ ਪੜ੍ਹਦੇ ਸੀ ਤੇ ਮੈਂ ਵੀ ਸਰਕਾਰੀ ਸਕੂਲ ਵਿੱਚ ਬਾਰਾਂ ਕੀਤੀਆਂ ਸੀ। ਲੋਕਾਂ ਨੂੰ ਲੱਗਦਾ ਸੀ ਕਿ ਘਰ ਸੋਹਣਾ ਬਣਿਆ ਵਾ, ਸਾਡੇ ਕੋਲ ਸ਼ਾਇਦ ਬਹੁਤ ਪੈਸੇ ਵੀ ਹੋਣਗੇ, ਪਰ ਸਾਡੇ ਕੋਲ ਇੰਨੇ ਪੈਸੇ ਨਹੀਂ ਸੀ। ਮੇਰਾ ਡੈਡੀ ਇਕੱਲਾ ਹੀ ਕਮਾਉਂਦਾ ਸੀ ਤੇ ਅਸੀਂ ਚਾਰ ਜਾਣੇ ਖਾਣ ਵਾਲੇ ਸੀ। ਘਰ ਦਾ ਗੁਜ਼ਾਰਾ ਤਾਂ ਮਸਾਂ ਹੀ ਹੁੰਦਾ ਸੀ। ਫਿਰ ਹੌਲੀ-ਹੌਲੀ ਮੈਂ ਵੀ ਮੰਮੀ ਡੈਡੀ ਦੇ ਨਾਲ ਕੰਮ ਕਰਵਾਉਣ ਲੱਗ ਪਈ। ਮੈਂ ਵੀ ਜਵਾਨ ਸੀ ਤੇ ਮੈਂ ਤੇ ਮੰਮੀ ਮਜ਼ਦੂਰੀ ਕਰਨ ਲਈ ਲੋਕਾਂ ਦੇ ਖੇਤਾਂ ਵਿੱਚ ਚਲੀਆਂ ਜਾਂਦੀਆਂ ਹੁੰਦੀਆਂ ਤੇ ਕੰਮ ਕਰਨ ਦਾ ਵੀ ਕੋਈ ਮਿਹਣਾ ਹੁੰਦਾ, ਘਰ ਦਾ ਗੁਜ਼ਾਰਾ ਵੀ ਵਧੀਆ ਹੋ ਗਿਆ ਸੀ। ਲੋੜਵੰਦ ਚੀਜ਼ਾਂ ਡੈਡੀ ਦੀ ਕਮਾਈ ਵਿੱਚੋਂ ਆ ਜਾਂਦੀਆਂ ਸੀ ਤੇ ਮੈਂ ਤੇ ਮੰਮੀ ਆਪਣੇ ਪੈਸੇ ਸਾਂਭ ਕੇ ਰੱਖਦੀਆਂ ਸੀ। ਹੌਲੀ-ਹੌਲੀ ਅਸੀਂ ਇੰਨੇ ਪੈਸੇ ਜੋੜਨੇ ਸ਼ੁਰੂ ਕੀਤੇ ਕਿ ਸਾਡਾ ਤਿੰਨਾਂ ਭੈਣ ਭਰਾਵਾਂ ਦਾ ਵਿਆਹ ਵਧੀਆ ਹੋ ਜਾਵੇ। ਘਰ ਬਣਾਉਣ ਦੀ ਫਿਕਰ ਤਾਂ ਖਤਮ ਹੋ ਗਈ ਸੀ। ਮੈਂ ਵੀ ਅਠਾਰਾਂ ਸਾਲ ਦੀ ਸੀ ਤੇ ਜਵਾਨ ਸੀ। ਮੇਰੇ ਡੈਡੀ ਨੂੰ ਮੇਰੇ ਵਿਆਹ ਦੀ ਫਿਕਰ ਸੀ। ਉਹ ਕਹਿੰਦਾ ਸੀ ਕਿ ਦੀਪੀ ਦਾ ਹੁਣ ਵਿਆਹ ਕਰ ਹੀ ਦੇਣਾ। ਮੈਂ ਕਹਿੰਦੀ ਸੀ ਕਿ ਨਹੀਂ ਡੈਡੀ, ਮੈਂ ਹਜੇ ਵਿਆਹ ਨਹੀਂ ਕਰਵਾਉਣਾ, ਹਜੇ ਕੁਝ ਪੈਸੇ ਜੋੜ ਕੇ ਫੇਰ ਹੀ ਵਿਆਹ ਕਰਵਾਉਂਗੀ ਤਾਂ ਕਿ ਦੂਜਿਆਂ ਦਾ ਵਿਆਹ ਕਰਨਾ ਵੀ ਸੌਖਾ ਹੋ ਜਾਵੇ। ਬੇਸ਼ੱਕ ਅਸੀਂ ਜ਼ਿਆਦਾ ਖਰਚਾ ਨਹੀਂ ਕਰਨਾ ਸੀ, ਪਰ ਫਿਰ ਵੀ ਵਿਆਹ ਜੋਗੇ ਪੈਸੇ ਹੋਣੇ ਬਹੁਤ ਜ਼ਰੂਰੀ ਸੀ। ਅੱਜ ਕੱਲ੍ਹ ਮੰਗਿਆਂ ਕੋਈ ਨਹੀਂ ਦਿੰਦਾ ਤੇ ਦੂਜੀ ਗੱਲ, ਮੈਂ ਆਪਣੇ ਪਿਓ ਦੇ ਸਿਰ ਤੇ ਕਰਜ਼ਾ ਨਹੀਂ ਚੜ੍ਹਾਉਣਾ ਚਾਹੁੰਦੀ ਸੀ। ਇਸ ਲਈ ਮੈਂ ਆਪਣੀ ਮਾਂ ਦੇ ਨਾਲ ਲੋਕਾਂ ਦੇ ਖੇਤਾਂ ਵਿੱਚ ਮਜ਼ਦੂਰੀ ਕਰਨ ਲਈ ਜਾਂਦੀ ਸੀ। ਮੇਰੇ ਛੋਟੇ ਭੈਣ ਭਰਾ ਸਕੂਲ ਜਾਂਦੇ ਸੀ ਤੇ ਮੈਨੂੰ ਘਰ ਦੀ ਫਿਕਰ ਆਪਣੇ ਮਾਂ ਪਿਓ ਵਾਂਗ ਹੀ ਹੁੰਦੀ ਸੀ। ਮੈਂ ਸਮਝਦਾਰ ਸੀ ਤੇ ਮੈਂ ਬੜੀ ਇਮਾਨਦਾਰੀ ਨਾਲ ਆਪਣੇ ਮਾਂ ਦੇ ਨਾਲ ਕੰਮ ਵੀ ਕਰਵਾਉਂਦੀ ਹੁੰਦੀ ਸੀ। ਘਰ ਵਿੱਚ ਮੈਂ ਹਰ ਇੱਕ ਚੀਜ਼ ਲੈ ਕੇ ਆਪਣਾ ਦਾਜ ਵੀ ਜੋੜ ਲਿਆ ਸੀ। ਇੱਦਾਂ ਹੀ ਕਰਦੇ ਕਰਾਉਂਦੇ ਮੈਂ ਤਿੰਨ ਸਾਲ ਆਪਣੀ ਮਾਂ ਦੇ ਨਾਲ ਮਜ਼ਦੂਰੀ ਕੀਤੀ ਤੇ ਹੁਣ ਪੈਸੇ ਵੀ ਜੋੜ ਲਏ ਸੀ। ਸਾਰੇ ਬਹੁਤ ਖੁਸ਼ ਸੀ ਕਿ ਚਲੋ ਦੀਪੀ ਇੰਨੇ ਕੁ ਜੋਗੀ ਹੋ ਗਈ ਆ ਕਿ ਮੁੰਡਿਆਂ ਦੇ ਬਰਾਬਰ ਕੰਮ ਕਰਦੀ ਆ। ਮੇਰਾ ਡੈਡੀ ਕਹਿੰਦਾ ਹੁੰਦਾ ਸੀ ਕਿ ਦੀਪੀ ਵਰਗੀ ਇੱਕ ਧੀ ਹੋਰ ਵੀ ਹੋ ਜਾਂਦੀ ਤਾਂ ਵੀ ਮੈਨੂੰ ਕੋਈ ਦੁੱਖ ਨਹੀਂ ਸੀ। ਉਹਨੂੰ ਨਹੀਂ ਪਤਾ ਸੀ ਕਿ ਮੈਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੀ ਹਾਂ।
ਗਰੀਬੀ ਦਾ ਕਰਕੇ ਮੈਂ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਵੀ ਨਹੀਂ ਕੀਤੀ ਸੀ, ਜਦ ਕਿ ਮੇਰੇ ਨਾਲ ਦੀਆਂ ਕੁੜੀਆਂ ਦੀ ਮੁੰਡਿਆਂ ਨਾਲ ਗੱਲਬਾਤ ਹੁੰਦੀ ਸੀ ਤੇ ਉਹ ਮੈਨੂੰ ਕਹਿ ਦਿੰਦੀਆਂ ਸੀ ਕਿ ਦੀਪੀ, ਤੂੰ ਵੀ ਕੋਈ ਲੱਭ ਲੈ। ਮੈਂ ਕਹਿ ਦਿੰਦੀ ਸੀ ਕਿ ਨਹੀਂ, ਮੈਂ ਆਪਣੇ ਘਰ ਵੱਲ ਦੇਖ ਕੇ ਤਾਂ ਦਿਲ ਕਰਦਾ ਕਿ ਇੰਨਾ ਕੰਮ ਕਰਾਂ ਕਿ ਪੈਸੇ ਹੀ ਪੈਸੇ ਜੋੜ ਦੇਵਾਂ। ਉਹ ਅਮੀਰ ਘਰਾਂ ਦੀਆਂ ਸੀ, ਪਰ ਮੇਰੇ ਨਾਲ ਹੀ ਰਹਿੰਦੀਆਂ ਸੀ। ਉਹਨਾਂ ਨੂੰ ਪਤਾ ਸੀ ਕਿ ਮੈਂ ਦਿਲ ਦੀ ਮਾੜੀ ਨਹੀਂ। ਬੇਸ਼ੱਕ ਮੇਰਾ ਰੰਗ ਸਾਂਵਲਾ ਸੀ, ਪਰ ਮੈਂ ਜਵਾਨ ਸੀ। ਮੈਂ ਉਹਨਾਂ ਨਾਲ ਬਹੁਤ ਵਧੀਆ ਸਲੂਕ ਕਰਦੀ ਹੁੰਦੀ ਸੀ। ਕਿਸੇ ਨਾਲ ਲੜਨਾ ਤਾਂ ਮੇਰੇ ਖੂਨ ਵਿੱਚ ਹੀ ਨਹੀਂ ਸੀ। ਮੇਰੇ ਮਾਂ-ਪਿਓ ਵੀ ਵਧੀਆ ਰਹਿੰਦੇ ਹੁੰਦੇ ਸੀ ਤੇ ਉਹ ਵੀ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਦੇ ਸੀ। ਮੇਰਾ ਸੁਭਾਅ ਆਪਣੀ ਬਿਲਕੁਲ ਮਾਂ ਵਰਗਾ ਹੁੰਦਾ ਸੀ। ਜਿੱਥੇ ਅਸੀਂ ਕੰਮ ਕਰਦੀਆਂ ਸੀ, ਉੱਥੇ ਇੱਕ ਹੋਰ ਔਰਤ ਵੀ ਕੰਮ ਕਰਦੀ ਸੀ। ਉਹ ਮੇਰੀ ਮਾਂ ਨੂੰ ਕਹਿਣ ਲੱਗੀ ਕਿ ਭੈਣ ਜੀ, ਜੇ ਤੁਸੀਂ ਦੀਪੀ ਦਾ ਰਿਸ਼ਤਾ ਕਰਨਾ ਤਾਂ ਦੱਸ ਦਿਓ, ਇੱਕ ਮੁੰਡਾ ਮੇਰੀ ਨਿਗਾਹ 'ਚ ਹੈਗਾ, ਬਹੁਤ ਹੀ ਚੰਗਾ ਤੇ ਤੁਹਾਡੀ ਧੀ ਨੂੰ ਖੁਸ਼ ਰੱਖੂਗਾ। ਇਹ ਵੀ ਜਵਾਨ ਹੋ ਗਈ ਆ ਤੇ ਨਾਲੇ ਤੁਹਾਡਾ ਥੋੜ੍ਹਾ ਜਿਹਾ ਭਾਰ ਤਾਂ ਹਲਕਾ ਹੋ ਜਾਊਗਾ। ਮੇਰੀ ਮੰਮੀ ਨੇ ਘਰੇ ਡੈਡੀ ਨਾਲ ਗੱਲ ਕੀਤੀ ਤੇ ਡੈਡੀ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਮੁੰਡਾ ਦੇਖ ਲਵਾਂਗੇ, ਜੇ ਚੰਗਾ ਹੋਇਆ ਤੇ ਸੋਹਣਾ ਹੋਇਆ ਤਾਂ ਦੀਪੀ ਨੂੰ ਪਸੰਦ ਹੋਇਆ ਤਾਂ ਫਿਰ ਅਸੀਂ ਅੱਗੇ ਰਿਸ਼ਤਾ ਕਰਾਂਗੇ। ਮੈਂ ਡੈਡੀ ਨੂੰ ਕਹਿੰਦੀ ਸੀ ਕਿ ਮੇਰਾ ਇਹ ਰਿਸ਼ਤਾ ਨਾ ਕਰੋ, ਪਰ ਡੈਡੀ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਤਾਂ ਤੈਨੂੰ ਵਿਆਹੁਣਾ ਹੀ ਪੈਣਾ, ਫਿਰ ਛੋਟਿਆਂ ਦਾ ਵੀ ਕਰਨਾ, ਤੂੰ ਵਿਆਹੀ ਹੋਵੇਂਗੀ ਤੇ ਉਹਨਾਂ ਦੇ ਰਿਸ਼ਤੇ ਤੂੰ ਆਪ ਕਰਵਾ ਦੇਵੇਂਗੀ ਤੇ ਸਾਡੀ ਸਾਰੀ ਫਿਕਰ ਖਤਮ ਹੋ ਜਾਊਗੀ ਤੇ ਨਾਲੇ ਫਿਰ ਵੀ ਵਿਆਹ ਕਰਵਾ ਕੇ ਸਾਨੂੰ ਕੋਈ ਆਸਰਾ ਹੀ ਕਰੇਂਗੀ, ਸਾਨੂੰ ਵੀ ਤੇਰੇ ਤੋਂ ਉਮੀਦ ਆ। ਇੱਦਾਂ ਹੀ ਇੱਕ ਦਿਨ ਮੈਨੂੰ ਮੁੰਡੇ ਵਾਲੇ ਦੇਖਣ ਆ ਗਏ। ਉਹਨਾਂ ਨੇ ਮੈਨੂੰ ਪਸੰਦ ਵੀ ਕਰ ਲਿਆ ਤੇ ਮੇਰੇ ਘਰਦਿਆਂ ਨੇ ਮੁੰਡੇ ਨੂੰ ਵੀ ਪਸੰਦ ਕਰ ਲਿਆ। ਉਸ ਮੁੰਡੇ ਦਾ ਨਾਮ ਬਿੰਦਰ ਸੀ। ਬਹੁਤ ਹੀ ਸੋਹਣਾ, ਸੁਨੱਖਾ ਤੇ ਜਵਾਨ ਸੀ। ਮੇਰੇ ਵਾਂਗ ਉਹਦਾ ਵੀ ਰੰਗ ਸਾਂਵਲਾ ਜਿਹਾ ਹੀ ਸੀ। ਕੰਮਕਾਰ ਵੀ ਸੋਹਣਾ ਸੀ, ਘਰ ਵੀ ਵਧੀਆ ਬਣਿਆ ਹੋਇਆ ਸੀ। ਮੇਰਾ ਰਿਸ਼ਤਾ ਪੱਕਾ ਹੋ ਗਿਆ ਤੇ ਘਰਦਿਆਂ ਨੇ ਸਾਲ ਤੱਕ ਵਿਆਹ ਕਰਨ ਦੀ ਗੱਲ ਕੀਤੀ ਤਾਂ ਉਹ ਕਾਹਲੀ ਕਰਨ ਲੱਗ ਪਏ। ਕਹਿਣ ਲੱਗੇ ਕਿ ਨਹੀਂ, ਅਸੀਂ ਵਿਆਹ ਜਲਦੀ ਹੀ ਕਰਨਾ, ਇੱਕ ਸਾਲ ਤਾਂ ਬਹੁਤ ਲੰਮਾ ਹੋ ਜਾਂਦਾ। ਫਿਰ ਮੇਰੇ ਡੈਡੀ ਨੇ ਸੋਚਿਆ ਕਿ ਚਲੋ ਫਿਰ ਇੱਕ ਸਾਲ ਬਾਅਦ ਵੀ ਤਾਂ ਕਰਨਾ ਹੀ ਆ, ਚੰਗਾ ਰਿਸ਼ਤਾ ਹੁਣ ਹੀ ਕਰ ਦਿੰਦੇ ਹਾਂ। ਦੋ ਮਹੀਨਿਆਂ ਬਾਅਦ ਮੇਰੇ ਵਿਆਹ ਦੀ ਤਰੀਕ ਰੱਖ ਦਿੱਤੀ ਸੀ। ਮੇਰੇ ਭੈਣ ਭਰਾ ਮੇਰੇ ਤੋਂ ਛੋਟੇ ਤਾਂ ਸੀ, ਪਰ ਹੁਣ ਥੋੜ੍ਹੇ ਸਮਝਦਾਰ ਹੋ ਗਏ ਸੀ। ਇੰਨੇ ਵੀ ਨਹੀਂ ਛੋਟੇ ਸੀ ਕਿ ਉਹਨਾਂ ਨੂੰ ਆਪਣੇ ਘਰ ਦੀ ਸਮਝ ਨਾ ਹੋਵੇ। ਦੋ ਮਹੀਨਿਆਂ ਬਾਅਦ ਮੈਂ ਵਿਦਾ ਹੋ ਕੇ ਆਪਣੇ ਸਹੁਰੇ ਘਰ ਆ ਗਈ ਸੀ। ਮੇਰੇ ਘਰਦਿਆਂ ਨੇ ਮੇਰੇ ਸਹੁਰਿਆਂ ਦੇ ਨਾਲ ਪਹਿਲਾਂ ਹੀ ਗੱਲ ਕੀਤੀ ਸੀ ਕਿ ਸਾਡੀ ਧੀ ਸਾਡੇ ਨਾਲ ਮਿਹਨਤ ਮਜ਼ਦੂਰੀ ਜ਼ਰੂਰ ਕਰਦੀ ਸੀ, ਪਰ ਗਲਤ ਨਹੀਂ ਸੀ। ਕੱਲ੍ਹ ਨੂੰ ਕੋਈ ਸਾਡੀ ਧੀ ਨੂੰ ਮਿਹਣਾ ਨਾ ਮਾਰੇ, ਇਸ ਲਈ ਅਸੀਂ ਪਹਿਲਾਂ ਹੀ ਇਹ ਗੱਲ ਕਰਦੇ ਹਾਂ, ਸਾਡੀ ਮਿਹਨਤੀ ਧੀ ਨੂੰ ਕੋਈ ਦੁਖੀ ਨਾ ਕਰੇ। ਮੇਰੇ ਸਹੁਰਿਆਂ ਨੇ ਕੋਈ ਗੱਲ ਨਹੀਂ ਕੀਤੀ ਸੀ। ਕਹਿਣ ਲੱਗੇ ਕਿ ਕੰਮ ਕਰਨ ਦਾ ਕੋਈ ਮਿਹਣਾ ਨਹੀਂ ਹੁੰਦਾ, ਇਸ ਲਈ ਸਾਨੂੰ ਸਿਰਫ ਧੀ ਚਾਹੀਦੀ ਹੈ, ਕੋਈ ਦਾਜ ਦਹੇਜ ਨਹੀਂ ਚਾਹੀਦਾ। ਪਰ ਫਿਰ ਵੀ ਮੇਰੇ ਪਿਓ ਨੇ ਮੈਨੂੰ ਦਾਜ ਵਿੱਚ ਬੈੱਡ, ਅਲਮਾਰੀ, ਫਰਿੱਜ ਤੇ ਹੋਰ ਵੀ ਦੋ ਚਾਰ ਚੀਜ਼ਾਂ ਦੇ ਕੇ ਹੀ ਤੋਰਿਆ ਸੀ। ਮੈਂ ਜਦੋਂ ਆਪਣਾ ਦਾਜ ਲੈ ਕੇ ਗਈ ਸੀ ਤਾਂ ਮੇਰਾ ਘਰ ਭਰ ਗਿਆ ਸੀ। ਮੇਰੀ ਸੱਸ ਬਹੁਤ ਖੁਸ਼ ਸੀ ਕਿ ਕੁਝ ਤਾਂ ਲੈ ਕੇ ਹੀ ਆਈ ਆ, ਪਰ ਹਰ ਇੱਕ ਸੱਸ ਨੂੰ ਇਹ ਹੁੰਦਾ ਕਿ ਨੂੰਹ ਦਾਜ ਜ਼ਰੂਰ ਲੈ ਕੇ ਆਵੇ। ਬੇਸ਼ੱਕ ਬਰਾਤ ਥੋੜ੍ਹੀ ਆਈ ਸੀ, ਪਰ ਅਸੀਂ ਉਹਨਾਂ ਦੀ ਇੱਜ਼ਤ ਬਹੁਤ ਕੀਤੀ ਸੀ। ਰੋਟੀ ਪਾਣੀ ਵਧੀਆ ਖਵਾਇਆ ਸੀ। ਸਾਰੇ ਕਹਿੰਦੇ ਸੀ ਕਿ ਦੀਪੀ ਦਾ ਵਿਆਹ ਬਹੁਤ ਸੋਹਣਾ ਕੀਤਾ। ਮੈਂ ਆਪਣੇ ਸਹੁਰੇ ਘਰ ਰਹਿੰਦੀ ਸੀ ਤੇ ਬਿੰਦਰ ਵੀ ਮਿਸਤਰੀਆਂ ਦਾ ਕੰਮ ਕਰਦਾ ਹੁੰਦਾ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਤੁਸੀਂ ਕੋਈ ਹੋਰ ਕੰਮ ਲੱਭ ਲਓ। ਉਹ ਕਹਿੰਦਾ ਸੀ ਕਿ ਮੈਨੂੰ ਹੋਰ ਕੋਈ ਕੰਮ ਨਹੀਂ ਆਉਂਦਾ, ਇਸ ਲਈ ਕਿਉਂ ਨਾ ਆਪਾਂ ਵੀ ਕਿਤੇ ਮਿਹਨਤ ਮਜ਼ਦੂਰੀ ਕਰਨ ਲੱਗ ਜਾਈਏ। ਮਿਸਤਰੀਆਂ ਨਾਲ ਕੰਮ ਕਰਨ ਦੇ ਥੋੜ੍ਹੇ ਪੈਸੇ ਬਣਦੇ ਸੀ। ਮੈਨੂੰ ਨਹੀਂ ਪਤਾ ਸੀ ਕਿ ਬਿੰਦਰ ਵਿੱਚੋਂ ਕੁਝ ਪੈਸੇ ਆਪਣੇ ਨਸ਼ੇ ਦੇ ਲਈ ਕੱਢਦਾ। ਉਹ ਸ਼ਰਾਬ ਨਹੀਂ ਪੀਂਦਾ ਸੀ, ਪਰ ਹੋਰ ਨਸ਼ਾ ਕਰਦਾ ਸੀ। ਮੈਨੂੰ ਉਹਦੀ ਸਮਝ ਨਹੀਂ ਆਉਂਦੀ ਸੀ ਕਿ ਇੰਨੇ ਪੈਸੇ ਘੱਟ ਕਿਉਂ ਬਣਦੇ ਆ। ਮੈਂ ਆਪਣੀ ਸੱਸ ਨਾਲ ਵੀ ਗੱਲ ਕੀਤੀ ਤਾਂ ਕਹਿਣ ਲੱਗੀ ਕਿ ਮੁੰਡਾ ਬਾਹਰ ਮੁੰਡਿਆਂ ਵਿੱਚ ਬਹਿ ਕੇ ਕੁਝ ਖਾ ਪੀ ਵੀ ਸਕਦਾ ਤੇ ਉਹਨਾਂ ਨੂੰ ਵੀ ਪੈਸਿਆਂ ਦੀ ਲੋੜ ਹੁੰਦੀ ਆ, ਤੂੰ ਜ਼ਿਆਦਾ ਹਿਸਾਬ ਕਿਤਾਬ ਨਾ ਰੱਖਿਆ ਕਰ। ਮੈਂ ਹੈਰਾਨ ਸੀ ਕਿ ਇੱਦਾਂ ਥੋੜ੍ਹੀ ਹੁੰਦੀ ਆ, ਜਿੰਨੇ ਪੈਸੇ ਕਮਾਈਦੇ ਆ ਉਹ ਆਪਣੇ ਘਰ ਵਿੱਚ ਪਹਿਲਾਂ ਲਿਆ ਕੇ ਹਿਸਾਬ ਕਰੀਦਾ, ਫਿਰ ਆਪਣੀਆਂ ਲੋੜੀਂਦੀਆਂ ਚੀਜ਼ਾਂ ਲਈਦੀਆਂ ਤੇ ਫਿਰ ਵਾਧੂ ਪੈਸਿਆਂ ਵਿੱਚੋਂ ਥੋੜ੍ਹੀ ਬਹੁਤੀ ਮਨ ਨੂੰ ਪਸੰਦ ਦੀ ਚੀਜ਼ ਖਾ ਲਈਦੀ ਆ, ਫਿਰ ਬਾਕੀ ਪੈਸੇ ਬਚਾ ਕੇ ਰੱਖਣੇ ਚਾਹੀਦੇ ਆ, ਕਿਤੇ ਵੀ ਲੋੜ ਪੈ ਸਕਦੀ ਆ। ਨਾਲੇ ਹੁਣ ਸਾਡਾ ਵਿਆਹ ਹੋ ਗਿਆ ਸੀ, ਸਾਡੇ ਬੱਚੇ ਵੀ ਹੋਣੇ ਸੀ ਤੇ ਉਹਨਾਂ ਦਾ ਵੀ ਖਰਚਾ ਹੋਣਾ ਸੀ। ਮੈਂ ਤਾਂ ਲੰਬੀਆਂ ਸੋਚਦੀ ਸੀ, ਪਰ ਮੇਰਾ ਘਰ ਵਾਲਾ ਬੇਫਿਕਰਾ ਸੀ। ਕਹਿੰਦਾ ਸੀ, ਤੂੰ ਫਿਕਰ ਨਾ ਕਰ, ਜਦੋਂ ਤੈਨੂੰ ਪੈਸਿਆਂ ਦੀ ਲੋੜ ਹੋਊਗੀ ਮੈਂ ਤੈਨੂੰ ਜਿੱਥੋਂ ਮਰਜ਼ੀ ਦੇਵਾਂ, ਮੈਂ ਤੈਨੂੰ ਵਾਧੂ ਪੈਸੇ ਲਿਆ ਦੇਊਂਗਾ। ਮੈਨੂੰ ਪਤਾ ਸੀ ਕਿ ਉਹਨੇ ਵਾਧੂ ਪੈਸੇ ਕਿੱਥੋਂ ਲੈ ਕੇ ਆਉਣੇ ਆ, ਜਿੰਨਾ ਕੁ ਕੰਮ ਕਰਦਾ ਓਨੇ ਕੁ ਪੈਸੇ ਮਿਲਦੇ ਆ। ਮੈਂ ਆਪ ਮਜ਼ਦੂਰੀ ਕੀਤੀ ਹੋਈ ਸੀ, ਮੈਨੂੰ ਪਤਾ ਸੀ ਕਿ ਇੱਕ ਦਿਨ ਦੇ ਕਿੰਨੇ ਪੈਸੇ ਬਣਦੇ ਆ ਤੇ ਮਹੀਨੇ ਦੇ ਕਿੰਨੇ ਬਣਦੇ ਆ। ਮੈਂ ਪੂਰਾ ਹਿਸਾਬ ਰੱਖਦੀ ਸੀ। ਪਹਿਲਾਂ ਪਹਿਲਾਂ ਤਾਂ ਮੈਂ ਕੁਝ ਨਹੀਂ ਕਿਹਾ, ਫਿਰ ਮੈਂ ਦੇਖਿਆ ਤਾਂ ਇਹ ਤਾਂ ਸੱਚੀ ਪੈਸਿਆਂ ਵਿੱਚ ਕਟੌਤੀ ਕਰਦਾ, ਇੰਨੇ ਕੁ ਪੈਸਿਆਂ ਨਾਲ ਘਰ ਦਾ ਗੁਜ਼ਾਰਾ ਤਾਂ ਬਹੁਤ ਔਖਾ ਹੋਣਾ। ਮੈਨੂੰ ਆਉਣ ਵਾਲੇ ਟਾਈਮ ਦੀ ਫਿਕਰ ਸੀ, ਪਰ ਬਿੰਦਰ ਨੂੰ ਕੋਈ ਫਿਕਰ ਨਹੀਂ ਸੀ, ਉਹ ਤੇ ਆਪਣੀ ਮੌਜ ਮਸਤੀ ਕਰਦਾ ਸੀ। ਫਿਰ ਮੈਂ ਵੀ ਪ੍ਰੈਗਨੈਂਟ ਹੋ ਗਈ। ਨੌ ਮਹੀਨਿਆਂ ਬਾਅਦ ਮੇਰੇ ਕੁੜੀ ਹੋ ਗਈ। ਬਿੰਦਰ ਨੂੰ ਇਸ ਗੱਲ ਦਾ ਬਹੁਤ ਗੁੱਸਾ ਸੀ, ਕਹਿੰਦਾ ਸੀ ਕਿ ਮੈਨੂੰ ਤਾਂ ਮੁੰਡਾ ਚਾਹੀਦਾ ਸੀ ਤੇ ਪਰ ਤੇਰੇ ਕੁੜੀ ਹੋ ਗਈ ਆ। ਉਸ ਦਿਨ ਉਹ ਸ਼ਰਾਬ ਪੀ ਕੇ ਵੀ ਆਇਆ ਸੀ। ਮੈਨੂੰ ਕਹਿੰਦਾ, ਮੈਨੂੰ ਤਾਂ ਇੰਨੀ ਖੁਸ਼ੀ ਸੀ ਕਿ ਮੇਰੇ ਮੁੰਡਾ ਹੋਊਗਾ, ਪਰ ਤੂੰ ਮੈਨੂੰ ਕੁੜੀ ਜੰਮ ਦਿੱਤੀ। ਮੈਂ ਕਿਹਾ ਕਿ ਕਿਉਂ ਬਿੰਦਰ, ਮੈਂ ਕਿਸੇ ਦੀ ਕੁੜੀ ਨਹੀਂ ਸੀ? ਕਿਸੇ ਪਿਓ ਨੇ ਤੈਨੂੰ ਆਪਣੀ ਧੀ ਦਿੱਤੀ ਆ, ਜੇ ਤੇਰੇ ਧੀ ਹੋ ਗਈ ਤਾਂ ਫਿਰ ਕੀ ਹੋ ਗਿਆ? ਮੇਰੀ ਸੱਸ ਨੇ ਮੇਰੀ ਕੁੜੀ ਨੂੰ ਪਿਆਰ ਨਾਲ ਚੁੱਕਿਆ ਵੀ ਨਹੀਂ ਸੀ। ਮੈਨੂੰ ਇਸ ਗੱਲ ਦਾ ਬਹੁਤ ਗੁੱਸਾ ਸੀ। ਮੈਂ ਆਪਣੇ ਮਾਂ ਪਿਓ ਨੂੰ ਇਹ ਗੱਲ ਦੱਸੀ ਤਾਂ ਉਹ ਬਹੁਤ ਗੁੱਸੇ ਹੋਏ, ਕਹਿਣ ਲੱਗੇ ਕਿ ਇਹ ਕਿਹੜੀ ਗੱਲ ਹੋਈ, ਜੇ ਸਾਡੀ ਧੀ ਨੇ ਧੀ ਨੂੰ ਜਨਮ ਦੇ ਦਿੱਤਾ ਤਾਂ ਇਹਦੇ ਵਿੱਚ ਗੁੱਸੇ ਹੋਣ ਵਾਲੀ ਕਿਹੜੀ ਗੱਲ ਆ, ਇਹ ਤਾਂ ਰੱਬ ਦੀ ਦੇਣ ਆ, ਜੋ ਰੱਬ ਨੇ ਚਾਹਿਆ ਉਹੀ ਹੋਣਾ। ਮੈਂ ਆਪਣੇ ਡੈਡੀ ਨੂੰ ਸਾਰੀ ਗੱਲ ਦੱਸ ਦਿੱਤੀ ਸੀ। ਡੈਡੀ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਅਸੀਂ ਕਿਸੇ ਦਿਨ ਆਵਾਂਗੇ ਤੇ ਬਿੰਦਰ ਨੂੰ ਸਮਝਾ ਕੇ ਜਾਵਾਂਗੇ। ਕੁਝ ਦਿਨਾਂ ਬਾਅਦ ਮੇਰੇ ਮਾਂ-ਪਿਓ ਆਏ ਤਾਂ ਬਿੰਦਰ ਕਹਿਣ ਲੱਗਾ ਕਿ ਆਪਣੀ ਧੀ ਨੂੰ ਸਮਝਾ ਦਿਓ, ਮੈਂ ਹਰ ਵਾਰ ਕੁੜੀ ਬਰਦਾਸ਼ਤ ਨਹੀਂ ਕਰ ਸਕਦਾ, ਮੈਨੂੰ ਮੁੰਡਾ ਚਾਹੀਦਾ। ਮੈਂ ਸੋਚਿਆ ਕਿ ਇਹ ਜ਼ਰੂਰ ਕੋਈ ਨਸ਼ਾ ਕਰਦਾ ਹੋਊਗਾ, ਇਹਨੂੰ ਪਤਾ ਕਿ ਧੀਆਂ ਨੂੰ ਵਿਆਹੁਣਾ ਬਹੁਤ ਔਖਾ ਹੁੰਦਾ, ਇਸ ਲਈ ਇਹ ਮੁੰਡੇ ਨੂੰ ਭਾਲਦਾ, ਪਰ ਇੱਦਾਂ ਬੱਚਾ ਨਹੀਂ ਹੁੰਦਾ, ਜੋ ਰੱਬ ਨੇ ਚਾਹਿਆ ਉਹੀ ਹੋਣਾ। ਮੈਂ ਸੋਚਿਆ ਕਿ ਹੁਣ ਮੈਂ ਦੁਬਾਰਾ ਕੋਈ ਬੱਚਾ ਹੀ ਨਹੀਂ ਲੈਣਾ, ਬਸ ਇੱਕ ਕੁੜੀ ਹੀ ਰੱਖਣੀ ਆ, ਭਾਵੇਂ ਕੁਝ ਹੋ ਜਾਵੇ। ਜਿੰਨਾ ਚਿਰ ਇਹਨੂੰ ਅਕਲ ਨਹੀਂ ਆਉਂਦੀ, ਮੈਂ ਦੂਸਰਾ ਬੱਚਾ ਨਹੀਂ ਲੈਣਾ। ਇੰਨਾ ਨਸ਼ਾ ਕਰਦਾ ਏ, ਇਹਨੇ ਬੱਚਿਆਂ ਨੂੰ ਖਾਣ ਪੀਣ ਨੂੰ ਕਿੱਥੋਂ ਲਿਆ ਕੇ ਦੇਣਾ? ਮੈਂ ਬੱਚਿਆਂ ਨੂੰ ਭੁੱਖੇ ਨਹੀਂ ਰੱਖਣਾ ਤੇ ਨਾ ਹੀ ਮੈਂ ਆਪਣੇ ਮਾਂ ਪਿਓ ਕੋਲੋਂ ਮੰਗਣਾ। ਹੌਲੀ ਹੌਲੀ ਟਾਈਮ ਲੰਘਦਾ ਗਿਆ ਤੇ ਮੈਂ ਬੱਚਾ ਰੱਖਦੀ ਹੀ ਨਹੀਂ ਸੀ। ਮੈਂ ਆਪਣਾ ਪੂਰਾ ਪਰਹੇਜ਼ ਕਰਦੀ ਸੀ। ਇਸ ਗੱਲ ਤੇ ਬਿੰਦਰ ਰੋਜ਼ ਲੜਦਾ ਸੀ ਕਿ ਹੁਣ ਤੇਰੇ ਬੱਚਾ ਕਿਉਂ ਨਹੀਂ ਹੁੰਦਾ? ਮੈਂ ਉਹਨੂੰ ਕਿਹਾ ਸੀ ਕਿ ਹਜੇ ਤਾਂ ਮੇਰੀ ਕੁੜੀ ਸਾਲ ਦੀ ਵੀ ਨਹੀਂ ਹੋਈ ਤੇ ਇੰਨੀ ਜਲਦੀ ਬੱਚਾ ਕਿੱਥੋਂ ਹੋ ਜਾਊਗਾ, ਕੁਝ ਟਾਈਮ ਰੁਕ ਕੇ ਆਪੇ ਹੋ ਜਾਊਗਾ। ਮੈਂ ਉਹਨੂੰ ਗੱਲਾਂ ਵਿੱਚ ਲਾਉਂਦੀ ਸੀ, ਪਿਆਰ ਨਾਲ ਉਹਨੂੰ ਸਮਝਾਉਂਦੀ ਸੀ, ਪਰ ਬਿੰਦਰ ਦੀ ਸਮਝ ਤੋਂ ਸਭ ਕੁਝ ਬਾਹਰ ਸੀ। ਉਹਨੂੰ ਸਮਝਾਉਣਾ ਤਾਂ ਮੱਝ ਮੂਹਰੇ ਬੀਨ ਵਜਾਉਣ ਦੇ ਬਰਾਬਰ ਸੀ। ਬਿੰਦਰ ਨੂੰ ਮੇਰੀ ਇੱਕ ਵੀ ਗੱਲ ਸਮਝ ਨਹੀਂ ਆਉਂਦੀ ਸੀ, ਬਸ ਆਪਣੀ ਮਾਂ ਦੇ ਮਗਰ ਲੱਗਿਆ ਹੋਇਆ ਸੀ। ਉਹ ਕਹਿੰਦੀ ਸੀ ਕਿ ਮੁੰਡੇ ਨਾਲ ਜ਼ਿਆਦਾ ਨੋਕਾ ਟੋਕੀ ਨਾ ਕਰਿਆ ਕਰ, ਐਵੇਂ ਕਿਤੇ ਤੈਨੂੰ ਲੜ ਕੇ ਪੇਕੇ ਨਾ ਛੱਡ ਆਵੇ, ਫਿਰ ਉੱਥੇ ਹੀ ਬੈਠੀ ਰਹੇਂਗੀ, ਸਹੁਰਿਆਂ ਘਰ ਵੱਸਣਾ ਬਹੁਤ ਔਖਾ ਹੁੰਦਾ। ਮੈਂ ਉਹਨੂੰ ਕਿਹਾ ਕਿ ਜੇ ਉਹਨੂੰ ਇੰਨੀ ਅਕਲ ਹੋਵੇ ਤਾਂ ਮੈਂ ਉਹਨੂੰ ਕਿਉਂ ਸਮਝਾਵਾਂ। ਮੇਰੀ ਸੱਸ ਮੇਰੇ ਨਾਲ ਲੱਗਣ ਲੱਗ ਪਈ ਸੀ, ਕਿਉਂਕਿ ਬਿੰਦਰ ਜਿੰਨੇ ਵੀ ਪੈਸੇ ਲਿਆਉਂਦਾ ਸੀ, ਮੇਰੀ ਸੱਸ ਨੂੰ ਹੀ ਫੜਾਉਂਦਾ ਸੀ। ਮੈਂ ਕੋਈ ਚੀਜ਼ ਲੈਣੀ ਹੁੰਦੀ ਤਾਂ ਮੈਂ ਆਪਣੀ ਸੱਸ ਕੋਲੋਂ ਮੰਗਦੀ ਸੀ ਤਾਂ ਉਹ ਨੱਕ ਬੁੱਲ੍ਹ ਵੱਟਦੀ, ਕਦੀ ਤਾਂ ਚੀਜ਼ ਲੈ ਕੇ ਨਹੀਂ ਦਿੰਦੀ ਸੀ। ਜੇ ਮੈਂ ਕੁੜੀ ਲਈ ਵੀ ਚੀਜ਼ ਲੈਣੀ ਹੁੰਦੀ ਤਾਂ ਉਹਦਾ ਇਹੀ ਡਰਾਮਾ ਹੁੰਦਾ ਸੀ ਕਿ ਬਿੰਦਰ ਨੇ ਪੈਸੇ ਹਜੇ ਲਿਆ ਕੇ ਨਹੀਂ ਦਿੱਤੇ, ਜਦੋਂ ਲਿਆਊਗਾ ਉਦੋਂ ਲੈ ਦੇਊਂਗੀ, ਜਿਹੜੇ ਲਿਆਂਦੇ ਸੀ ਉਹ ਖਰਚੇ ਗਏ ਆ। ਬਸ ਆਹੀ ਉਹਨਾਂ ਦੀ ਬਹਿਸਬਾਜ਼ੀ ਦਾ ਕਰਕੇ ਮੈਨੂੰ ਬੜੀ ਖਿਝ ਚੜ੍ਹਦੀ ਹੁੰਦੀ ਸੀ। ਮੈਂ ਬਿੰਦਰ ਨੂੰ ਕਹਿੰਦੀ ਸੀ ਕਿ ਧੀ ਤਾਂ ਆਪਣੀ ਹੀ ਰਹਿਣੀ ਆ, ਭਾਵੇਂ ਕੁਝ ਹੋ ਜਾਵੇ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਪੈਸੇ ਲਿਆ ਕੇ ਮੈਨੂੰ ਦਿਆ ਕਰ, ਮੈਂ ਘਰੇ ਨਹੀਂ ਚੀਜ਼ਾਂ ਲੈਣੀਆਂ ਹੁੰਦੀਆਂ ਵਾ, ਮੈਂ ਕਿਹਦੇ ਕੋਲੋਂ ਇੰਨੇ ਪੈਸੇ ਮੰਗਿਆ ਕਰਾਂ, ਤੇਰੀ ਮਾਂ ਮੈਨੂੰ ਇੱਕ ਰੁਪਈਆ ਵੀ ਨਹੀਂ ਦਿੰਦੀ ਤੇ ਅੱਗੋਂ ਜਵਾਬ ਦੇ ਦਿੰਦੀ ਆ। ਉਹ ਕਹਿੰਦਾ ਸੀ ਕਿ ਜੇ ਤੂੰ ਜ਼ਿਆਦਾ ਪੈਸੇ ਖਰਚਣੇ ਚਾਹੁੰਦੀ ਐ ਤਾਂ ਆਪਣੀ ਮਿਹਨਤ ਮਜ਼ਦੂਰੀ ਕਰ ਲਿਆ ਕਰ, ਕੁੜੀ ਕੁੜੀ ਨੂੰ ਘਰੇ ਛੱਡ ਕੇ ਜਾਇਆ ਕਰ ਮੰਮੀ ਦੇ ਕੋਲ, ਮੈਂ ਵੀ ਕੰਮ ਤੇ ਚਲਾ ਜਾਇਆ ਕਰੂੰਗਾ ਤੇ ਤੂੰ ਵੀ ਆਪਣੀ ਮਿਹਨਤ ਕਰ ਲਿਆ ਕਰ, ਨਾਲੇ ਚਾਰ ਪੈਸੇ ਵੱਧ ਘਰੇ ਆਇਆ ਆ ਜਾਇਆ ਕਰਨਗੇ, ਮੇਰੇ ਇਕੱਲੇ ਦੀ ਕਮਾਈ ਨਾਲ ਕੁਝ ਨਹੀਂ ਬਣਨਾ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਹੋ ਗਈ ਸੀ। ਮੈਂ ਕਿਹਾ, ਬਿੰਦਰ ਕਿਹੋ ਜਿਹੀਆਂ ਗੱਲਾਂ ਕਰਦਾ? ਉਹ ਕਹਿੰਦਾ ਕਿ ਹੋਰ ਕੀ ਕਵਾਂ।
ਤੈਨੂੰ ਪੈਸੇ ਚਾਹੀਦੇ ਆ ਤੇ ਆਪਣੇ ਕਮਾ ਕੇ ਖਾ ਲਿਆ ਕਰ, ਮੇਰੇ ਕੋਲੋਂ ਨਾ ਮੰਗਿਆ ਕਰ। ਜੋ ਕੁਝ ਹੁੰਦਾ ਮੈਂ ਆਪਣੀ ਮਾਂ ਨੂੰ ਹੀ ਫੜਾਉਣਾ, ਉਹ ਵੀ ਤਾਂ ਘਰ ਦੀ ਵੱਡੀ ਮੈਂਬਰ ਆ ਤੇ ਮੈਨੂੰ ਜੰਮ ਪਾਲ ਕੇ ਉਹਨੇ ਵੱਡਾ ਕੀਤਾ। ਮੈਂ ਉਹਨੂੰ ਪੈਸੇ ਨਹੀਂ ਦੇਣੇ ਤਾਂ ਫੇਰ ਕਿਹਨੂੰ ਦੇਵਾਂ? ਤੇਰਾ ਖਰਚਾ ਬਹੁਤ ਆ, ਤੇਰੇ ਕੋਲੋਂ ਪੈਸੇ ਸਾਂਭ ਨਹੀਂ ਹੋਣੇ। ਮੈਂ ਹੈਰਾਨ ਸੀ। ਫਿਰ ਮੈਂ ਆਂਢ ਗੁਆਂਢ ਦੀਆਂ ਔਰਤਾਂ ਨੂੰ ਪੁੱਛਿਆ, ਕਹਿਣ ਲੱਗੀਆਂ ਕਿ ਅਸੀਂ ਵੀ ਕੰਮ ਤੇ ਜਾਂਦੀਆਂ ਹੁੰਦੀਆਂ, ਤੂੰ ਵੀ ਸਾਡੇ ਨਾਲ ਹੀ ਚਲੀ ਜਾਇਆ ਕਰ। ਮੈਂ ਅਗਲੇ ਦਿਨ ਟਾਈਮ ਨਾਲ ਕੰਮ ਕੀਤਾ ਤੇ ਉਹਨਾਂ ਦੇ ਨਾਲ ਕੰਮ ਤੇ ਚਲੀ ਗਈ। ਮੈਨੂੰ ਮਹੀਨਾ ਹੋ ਗਿਆ ਸੀ ਕੰਮ ਤੇ ਜਾਂਦੀ ਨੂੰ। ਪੂਰੇ ਮਹੀਨੇ ਦੇ ਪੈਸੇ ਮੈਂ ਲੈ ਕੇ ਆਈ ਸੀ ਤਾਂ ਘਰ ਆਉਂਦੇ ਹੀ ਮੇਰਾ ਘਰ ਵਾਲਾ ਮੇਰੇ ਤੋਂ ਹਿਸਾਬ ਮੰਗਣ ਲੱਗ ਪਿਆ ਕਿ ਦੱਸ ਕਿੰਨੇ ਪੈਸੇ ਲੈ ਕੇ ਆਈ ਆ। ਮੈਂ ਉਹਨੂੰ ਪੂਰੇ ਪੈਸੇ ਦਿਖਾਏ ਤਾਂ ਇੱਕੋ ਵਾਰੀ ਵਿੱਚ ਮੇਰੇ ਤੋਂ ਸਾਰੇ ਪੈਸੇ ਉਹਨੇ ਖੋਹ ਲਏ। ਕਹਿਣ ਲੱਗਿਆ ਕਿ ਦੱਸ ਤੈਨੂੰ ਇਹਨਾਂ ਵਿੱਚੋਂ ਕਿੰਨੇ ਪੈਸਿਆਂ ਦੀ ਲੋੜ ਆ। ਮੈਂ ਅੱਧੇ ਪੈਸੇ ਮੰਗੇ। ਮੈਂ ਕਿਹਾ ਕਿ ਚੱਲ ਕੋਈ ਗੱਲ ਨਹੀਂ, ਮੈਂ ਹੋਰ ਵੀ ਚੀਜ਼ਾਂ ਲੈਣੀਆਂ ਸੀ। ਮੈਂ ਉਹਦੇ ਕੋਲੋਂ ਇੱਕ ਵਾਰ ਵਿੱਚ ਫਿਰ ਪੂਰੇ ਪੈਸੇ ਫੜ ਲਏ। ਮੈਂ ਕਿਹਾ ਕਿ ਮੈਨੂੰ ਪੈਸਿਆਂ ਦੀ ਬਹੁਤ ਲੋੜ ਆ, ਮੈਂ ਬੜੀ ਮਿਹਨਤ ਨਾਲ ਕਮਾਏ ਆ, ਤੂੰ ਤਾਂ ਕਦੀ ਮੈਨੂੰ ਪੂਰੇ ਪੈਸੇ ਤਾਂ ਕਿ ਅੱਧੇ ਵੀ ਨਹੀਂ ਫੜਾਏ। ਮੈਂ ਤੇਰੀ ਘਰ ਵਾਲੀ ਹਾਂ, ਫਿਰ ਵੀ ਕਮਾਈ ਫੜਨ ਦੇ ਹੱਕਦਾਰ ਆ, ਤੂੰ ਕਿਹੜੇ ਹੱਕ ਨਾਲ ਮੇਰੇ ਤੋਂ ਪੈਸੇ ਫੜ ਲਏ? ਮੇਰੇ ਨਾਲ ਤਾਂ ਉਹ ਲੜਨ ਹੀ ਲੱਗ ਪਿਆ। ਕਹਿਣ ਲੱਗਾ ਕਿ ਕੰਮ ਤੇ ਜਾਇਆ ਕਰ, ਸੋਹਣੇ ਪੈਸੇ ਕਮਾ ਕੇ ਲਿਆਉਣੀ ਐ। ਮੈਨੂੰ ਅੱਧੇ ਪੈਸੇ ਦਿੱਤੇ ਤੇ ਉਸੇ ਟਾਈਮ ਮੇਰੀ ਸੱਸ ਵੀ ਆ ਗਈ, ਅੱਧੇ ਪੈਸੇ ਉਹਨੇ ਲੈ ਲਏ। ਕਹਿਣ ਲੱਗੀ ਕਿ ਘਰੇ ਹੋਰ ਵੀ ਲੋੜਾਂ ਪੂਰੀਆਂ ਕਰਨੀਆਂ। ਮੈਂ ਹੈਰਾਨ ਸੀ ਕਿ ਮੇਰੇ ਨਾਲ ਕੀ ਹੋ ਗਿਆ। ਮੈਂ ਆਪਣੀ ਕੁੜੀ ਲਈ ਜ਼ਰੂਰੀ ਚੀਜ਼ਾਂ ਲੈ ਕੇ ਆਉਣੀਆਂ ਸੀ। ਫਿਰ ਥੋੜ੍ਹੇ ਪੈਸੇ ਬਚਾ ਕੇ ਆਪਣੇ ਕੋਲ ਰੱਖ ਲਏ। ਮੈਂ ਆਪਣੇ ਘਰ ਵਾਲੇ ਤੋਂ ਚੋਰੀ ਪੈਸੇ ਰੱਖਣੇ ਸ਼ੁਰੂ ਕਰ ਦਿੱਤੇ। ਮੈਂ ਜਿੱਥੇ ਕੰਮ ਤੇ ਜਾਂਦੀ ਸੀ, ਮੇਰਾ ਘਰ ਵਾਲਾ ਉਹਨਾਂ ਕੋਲੋਂ ਪਹਿਲਾਂ ਹੀ ਪੈਸੇ ਫੜ ਲਿਆਇਆ। ਕਹਿਣ ਲੱਗਾ ਕਿ ਇਹ ਕੰਮ ਤੇ ਆਇਆ ਕਰੂਗੀ, ਤੁਸੀਂ ਮੈਨੂੰ ਕੁਝ ਪੈਸੇ ਦੇ ਦਿਓ। ਉਹਨਾਂ ਪੈਸਿਆਂ ਦਾ ਉਹ ਨਸ਼ਾ ਕਰਦਾ। ਫਿਰ ਮੈਂ ਇੱਕ ਦਿਨ ਉਸ ਮਾਲਕ ਨੂੰ ਕਿਹਾ ਕਿ ਮੇਰਾ ਘਰ ਵਾਲਾ ਮੇਰੇ ਨਾਲ ਇੱਦਾਂ ਕਰਦਾ, ਪਲੀਜ਼ ਤੁਸੀਂ ਉਹਨੂੰ ਪੈਸੇ ਨਾ ਦਿਆ ਕਰੋ। ਮੈਂ ਆਪਣੀ ਧੀ ਦੇ ਲਈ ਕਮਾਈ ਕਰਦੀ ਹਾਂ, ਧੀਆਂ ਵਿਆਹੁਣੀਆਂ ਬਹੁਤ ਔਖੀਆਂ, ਹਜੇ ਤਾਂ ਇਹਨੂੰ ਪੜ੍ਹਾਉਣਾ ਲਿਖਾਉਣਾ ਤੇ ਇਹਨੇ ਮੈਨੂੰ ਇੱਕ ਰੁਪਈਆ ਵੀ ਅੱਜ ਤੱਕ ਕਮਾ ਕੇ ਨਹੀਂ ਦਿੱਤਾ। ਉਸ ਮਾਲਕ ਦੇ ਦਿਲ ਵਿੱਚ ਪਤਾ ਨਹੀਂ ਕੀ ਆਇਆ, ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਤੈਨੂੰ ਜਿੰਨੇ ਪੈਸਿਆਂ ਦੀ ਲੋੜ ਹੁੰਦੀ ਆ ਤੂੰ ਮੇਰੇ ਤੋਂ ਲੈ ਲਿਆ ਕਰ, ਆਪਣੇ ਘਰ ਵਾਲੇ ਦੇ ਨਾਲ ਲੜਾਈ ਨਾ ਕਰਿਆ ਕਰ, ਉਹ ਤਾਂ ਹੈ ਹੀ ਇੱਦਾਂ ਦੇ, ਤੂੰ ਤਾਂ ਚੰਗੇ ਪਰਿਵਾਰ ਦੀ ਧੀ ਲੱਗਦੀ ਆ। ਮੈਂ ਕਿਹਾ ਕਿ ਮੈਨੂੰ ਇੰਨੀ ਜਲਦੀ ਪੈਸਿਆਂ ਦੀ ਲੋੜ ਨਹੀਂ ਹੁੰਦੀ, ਮੈਂ ਤਾਂ ਥੋੜ੍ਹੇ ਪੈਸਿਆਂ ਵਿੱਚੋਂ ਵੀ ਘਰ ਦਾ ਗੁਜ਼ਾਰਾ ਕਰਦੀ ਹਾਂ, ਪਰ ਹੁਣ ਮੈਂ ਇੰਨੇ ਪੈਸੇ ਕਮਾਉਂਦੀ ਹਾਂ, ਫਿਰ ਵੀ ਉਹ ਮੇਰੇ ਕੋਲੋਂ ਪੈਸੇ ਫੜਦੇ ਆ ਤੇ ਆਪਣੇ ਪੈਸੇ ਕਦੇ ਪੂਰੇ ਘਰੇ ਨਹੀਂ ਲਿਆਂਦੇ। ਇਸ ਲਈ ਤੁਸੀਂ ਮੇਰੇ ਕੰਮ ਕੀਤੇ ਦੇ ਪੈਸਿਆਂ ਉਹਨੂੰ ਨਾ ਦਿਆ ਕਰੋ। ਜਦੋਂ ਇਹ ਗੱਲ ਮੈਂ ਕਹੀ ਤਾਂ ਉਹ ਕਹਿਣ ਲੱਗਾ ਕੋਈ ਗੱਲ ਨਹੀਂ, ਮੈਂ ਨਹੀਂ ਦੇਊਂਗਾ। ਪਰ ਮੇਰਾ ਘਰ ਵਾਲਾ ਮੇਰੇ ਤੋਂ ਚੋਰੀ ਮਾਲਕ ਕੋਲੋਂ ਪੈਸੇ ਫੜਦਾ ਰਿਹਾ। ਮੈਂ ਪਾਗਲਾਂ ਵਾਂਗ ਕੰਮ ਕਰਦੀ ਰਹਿੰਦੀ। ਜਦੋਂ ਮੈਂ ਪੈਸੇ ਮੰਗਦੀ ਤਾਂ ਕਹਿ ਦਿੰਦਾ ਕਿ ਤੇਰੀ ਸੱਸ ਧੱਕੇ ਨਾਲ ਪੈਸੇ ਲੈ ਗਈ। ਮੈਂ ਉਹਨੂੰ ਕਿੱਦਾਂ ਮਨ੍ਹਾ ਕਰ ਦਿੰਦਾ, ਉਹਨੂੰ ਘਰੇ ਲੋੜ ਹੋਊਗੀ। ਜਦੋਂ ਮੈਨੂੰ ਪੈਸਿਆਂ ਦੀ ਲੋੜ ਹੁੰਦੀ ਆ ਤਾਂ ਕਹਿ ਦਿੰਦਾ ਕਿ ਤੇਰੇ ਵੱਲ ਵੱਧ ਪੈਸੇ ਗਏ ਆ। ਮੈਂ ਕਿਹਾ ਕਿ ਮੈਂ ਹੁਣ ਕੰਮ ਤੇ ਨਹੀਂ ਆਇਆ ਆਇਆ ਕਰਨਾ, ਮੇਰਾ ਹਿਸਾਬ ਕਰ ਦਿਓ। ਤਾਂ ਉਹਨੇ ਆਪਣੇ ਵੱਧ ਪੈਸੇ ਬਣਾਏ, ਕਹਿਣ ਲੱਗਾ ਕਿ ਤੇਰੀ ਸੱਸ ਤੇ ਤੇਰਾ ਘਰ ਵਾਲਾ ਬਹੁਤ ਪੈਸੇ ਲੈ ਗਏ। ਮੈਂ ਆਪਣੀ ਸੱਸ ਤੇ ਘਰ ਵਾਲੇ ਕੋਲੋਂ ਪੁੱਛਿਆ ਤੇ ਕਹਿਣ ਲੱਗੇ, ਸਾਨੂੰ ਘਰੇ ਪੈਸਿਆਂ ਦੀ ਲੋੜ ਸੀ, ਅਸੀਂ ਇਸ ਲਈ ਪੈਸੇ ਫੜੇ ਫੜ ਲਏ ਤੇ ਤੂੰ ਹੁਣ ਕੰਮ ਤੇ ਜਾਇਆ ਕਰ। ਕੋਈ ਗੱਲ ਨਹੀਂ, ਲੋਕਾਂ ਦੀਆਂ ਕੁੜੀਆਂ ਵੀ ਬਹੁਤ ਕੰਮ ਕਰਦੀਆਂ, ਨਾਲੇ ਤੂੰ ਤਾਂ ਕਮਾਊ ਪਿਓ ਦੀ ਧੀ ਆ, ਤੈਨੂੰ ਤਾਂ ਕੰਮ ਕਰਦੀ ਨੂੰ ਧੁੱਪ ਛਾਂ ਦਾ ਵੀ ਨਹੀਂ ਪਤਾ ਲੱਗਦਾ ਹੁੰਦਾ। ਜਦੋਂ ਇਹ ਗੱਲ ਮੈਂ ਸੁਣੀ ਤਾਂ ਮੇਰੀ ਰੂਹ ਕੰਬ ਗਈ ਕਿ ਮੈਨੂੰ ਇਸ ਘਰ ਵਿੱਚ ਵੀ ਗਰੀਬੀ ਝੱਕਣੀ ਪਊਗੀ। ਮੈਂ ਦੂਸਰੇ ਦਿਨ ਫਿਰ ਮਾਲਕ ਕੋਲ ਗਈ ਤੇ ਉਹਨੂੰ ਕਿਹਾ ਕਿ ਮੇਰੇ ਜਿੰਨੇ ਪੈਸੇ ਵੱਧ ਆ, ਮੈਂ ਓਨੇ ਦਿਨ ਕੰਮ ਕਰਨਾ, ਦੁਬਾਰਾ ਮੇਰੀ ਸੱਸ ਤੇ ਮੇਰੇ ਘਰ ਵਾਲੇ ਨੂੰ ਪੈਸੇ ਨਾ ਦਿਓ, ਮੈਂ ਹੁਣ ਕੰਮ ਤੇ ਨਹੀਂ ਆਇਆ ਕਰਨਾ। ਉਹ ਕਹਿਣ ਲੱਗਾ ਕਿ ਫਿਰ ਤੇਰੇ ਘਰ ਵਾਲੇ ਨੇ ਤਾਂ ਪੂਰੇ ਪੰਜਾਹ ਹਜ਼ਾਰ ਫੜੇ ਆ ਮੇਰੇ ਕੋਲੋਂ, ਉਹ ਪੈਸੇ ਕੌਣ ਪੂਰੇ ਕਰੂਗਾ? ਮੈਂ ਕਿਹਾ ਕਿ ਜਿਨ੍ਹਾਂ ਨੇ ਲਏ ਆ ਉਹਨਾਂ ਕੋਲੋਂ ਲੈ ਲਈਂ। ਕਹਿਣ ਲੱਗਾ ਕਿ ਜੇ ਪੈਸੇ ਨਹੀਂ ਮੋੜ ਸਕਦੀ ਤਾਂ ਚੱਲ ਮੇਰੇ ਨਾਲ ਚਾਰ ਪੰਜ ਰਾਤਾਂ ਗੁਜ਼ਾਰ, ਉਹਨਾਂ ਕੋਲੋਂ ਤਾਂ ਮੈਨੂੰ ਪੈਸਿਆਂ ਦੀ ਉਮੀਦ ਨਹੀਂ, ਤੂੰ ਤਾਂ ਕੰਮ ਤੇ ਆਉਣੀ ਆਉਂਦੀ ਸੀ, ਇਸ ਲਈ ਅਸੀਂ ਯਕੀਨ ਕੀਤਾ, ਉਹਨਾਂ ਨੂੰ ਪੈਸੇ ਦੇ ਦਿੱਤੇ, ਤੇਰਾ ਨਾਮ ਲੈ ਕੇ ਉਹ ਪੈਸੇ ਲੈ ਗਏ। ਮੈਂ ਹੈਰਾਨ ਹੋ ਗਈ, ਮੈਂ ਇੰਨੇ ਪੈਸੇ ਕਿੱਥੋਂ ਦੇਵਾਂਗੀ? ਨਾਲੇ ਮੈਂ ਇੱਕ ਇੱਜ਼ਤਦਾਰ ਪਿਓ ਦੀ ਧੀ ਸੀ, ਮੈਂ ਚਾਰ ਪੰਜ ਰਾਤਾਂ ਉਸਦੇ ਖੇਤ ਦੇ ਮਾਲਕ ਦੇ ਨਾਲ ਕਿੱਦਾਂ ਗੁਜ਼ਾਰ ਸਕਦੀ ਸੀ? ਮੈਂ ਤਾਂ ਆਪ ਧੀ ਵਾਲੀ ਸੀ। ਮੈਂ ਇਹ ਗੱਲ ਆਪਣੇ ਮਾਂ ਪਿਓ ਨਾਲ ਕੀਤੀ। ਉਹ ਕਹਿਣ ਲੱਗੇ ਕਿ ਅਸੀਂ ਕੱਲ੍ਹ ਨੂੰ ਹੀ ਪੰਚਾਇਤ ਲੈ ਕੇ ਤੇਰੇ ਘਰ ਆਵਾਂਗੇ ਤੇ ਨਾਲੇ ਤੈਨੂੰ ਤਲਾਕ ਦਵਾ ਕੇ ਆਪਣੇ ਘਰ ਲੈ ਜਾਵਾਂਗੇ। ਜੇ ਕੰਮ ਕਰਕੇ ਹੀ ਤੂੰ ਖਾਣਾ ਤਾਂ ਫਿਰ ਸਾਡੇ ਕੋਲ ਖਾ ਖਾਈ ਜਾਈਂ, ਆਪਣੇ ਸਹੁਰੇ ਘਰ ਤੂੰ ਕਮਾ ਕੇ ਸਾਰੇ ਟੱਬਰ ਨੂੰ ਕਿੱਦਾਂ ਖਵਾਵੇਂਗੀ? ਤੇ ਉਹ ਤੇਰਾ ਗਲਤ ਫਾਇਦਾ ਚੁੱਕਦੇ ਆ, ਅਸੀਂ ਤੈਨੂੰ ਇੱਦਾਂ ਨਹੀਂ ਵੇਖ ਸਕਦੇ। ਤੂੰ ਵੀ ਮਾਲਕ ਕੋਲੋਂ ਕੁਝ ਪੈਸੇ ਫੜ ਲੈ ਤੇ ਆਪੇ ਉਹ ਦੇਣਗੇ, ਇਹਨਾਂ ਨੂੰ ਵੀ ਪਤਾ ਲੱਗੂਗਾ ਕਿ ਕਿੱਦਾਂ ਕਿਸੇ ਨਾਲ ਧੋਖਾ ਕਰੀਦਾ। ਮੈਂ ਅਗਲੇ ਦਿਨ ਮਾਲਕ ਦੇ ਕੋਲ ਗਈ, ਉਹਨੂੰ ਕਿਹਾ ਕਿ ਮੈਨੂੰ ਵੀ ਦਸ ਹਜ਼ਾਰ ਰੁਪਏ ਦੀ ਲੋੜ ਆ, ਮੈਂ ਤੁਹਾਡੇ ਘਰ ਤੇ ਕੰਮ ਆ ਜਾਇਆ ਕਰੂੰਗੀ ਤੇ ਨਾਲੇ ਖੇਤ ਵਿੱਚ ਵੀ ਕੰਮ ਕਰ ਦਿਆ ਕਰੂੰਗੀ। ਜਦੋਂ ਇਹ ਗੱਲ ਕਹੀ ਤਾਂ ਉਹ ਖੁਸ਼ ਹੋ ਗਿਆ। ਉਹਨੇ ਮੈਨੂੰ ਦਸ ਹਜ਼ਾਰ ਰੁਪਈਏ ਵੀ ਦਿੱਤੇ ਤੇ ਕਹਿਣ ਲੱਗਾ, ਹੁਣ ਕੰਮ ਤੇ ਆ ਜਾਇਆ ਕਰੀਂ ਟਾਈਮ ਦੇ ਨਾਲ, ਜੇ ਨਹੀਂ ਪੈਸੇ ਦੇਣੇ ਹੁੰਦੇ ਤਾਂ ਮੇਰੇ ਨਾਲ ਇੱਕ ਦੋ ਰਾਤ ਗੁਜ਼ਾਰ ਦਿਆ ਕਰ। ਮੈਂ ਆਪਣਾ ਫੋਨ ਰਿਕਾਰਡਿੰਗ ਤੇ ਲਾ ਕੇ ਗਈ ਸੀ। ਜਦੋਂ ਉਹਨੇ ਮੈਨੂੰ ਇੰਨੀ ਗੱਲ ਕਹੀ ਤਾਂ ਉਹਦੀ ਕਹੀ ਹੋਈ ਇਹ ਗੱਲ ਮੇਰੇ ਫੋਨ ਵਿੱਚ ਰਿਕਾਰਡ ਹੋ ਗਈ। ਅਗਲੇ ਦਿਨ ਪੰਚਾਇਤ ਹੋਈ ਤਾਂ ਪੰਚਾਇਤ ਵਿੱਚ ਮੇਰੇ ਘਰਦਿਆਂ ਨੇ ਬਿੰਦਰ ਕੋਲੋਂ ਤਲਾਕ ਮੰਗਿਆ। ਉਹ ਕਹਿਣ ਲੱਗੇ ਕਿ ਅਸੀਂ ਤਲਾਕ ਨਹੀਂ ਦੇ ਸਕਦੇ, ਸਾਡੇ ਮੁੰਡੇ ਦਾ ਤਾਂ ਘਰ ਉਜੜ ਜਾਊਗਾ।
ਅਸੀਂ ਜ਼ਬਰਦਸਤੀ ਤਲਾਕ ਲਿਆ ਕਿ ਸਾਨੂੰ ਕੁਝ ਨਹੀਂ ਚਾਹੀਦਾ। ਸਾਡੇ ਪਿੰਡ ਦਾ ਸਰਪੰਚ ਬਹੁਤ ਚੰਗਾ ਸੀ। ਉਹਨੇ ਜ਼ਬਰਦਸਤੀ ਮੇਰਾ ਦਾਜ ਗੱਡੀ ਵਿੱਚ ਰਖਵਾਇਆ। ਇਹ ਕਹਿਣ ਲੱਗਾ ਕਿ ਚੱਲ, ਤੇਰਾ ਹੁਣ ਇਸ ਘਰ ਵਿੱਚੋਂ ਦਾਣਾ ਪਾਣੀ ਖਤਮ ਹੋ ਗਿਆ, ਤੂੰ ਆਪਣਾ ਕੰਮ ਕਰਕੇ ਕਿਤੇ ਹੋਰ ਖਾ ਤੇ ਨਾਲੇ ਆਪਣੀ ਧੀ ਨੂੰ ਪਾਲ। ਜੇ ਹੋ ਸਕਿਆ ਤਾਂ ਅਸੀਂ ਤੇਰਾ ਵਿਆਹ ਕਿਸੇ ਚੰਗੇ ਮੁੰਡੇ ਨਾਲ ਕਰਾਂਗੇ, ਜਿਹੜਾ ਤੇਰੀ ਧੀ ਨੂੰ ਵੀ ਧੀ ਸਮਝੇ। ਇਹ ਗੱਲਾਂ ਸੁਣ ਕੇ ਤਾਂ ਮੇਰਾ ਹੌਸਲਾ ਹੋਰ ਵੀ ਵੱਧ ਗਿਆ ਸੀ। ਮੇਰੀ ਸੱਸ ਕਹਿਣ ਲੱਗੀ ਕਿ ਅਸੀਂ ਤਾਂ ਮਾਲਕ ਕੋਲੋਂ ਇੰਨੇ ਪੈਸੇ ਫੜੇ ਆ, ਹੁਣ ਇਹੀ ਉਹ ਪੈਸੇ ਆ ਕੇ ਦੇਊਗੀ। ਉੱਥੇ ਬਹੁਤ ਲੜਾਈ ਹੋਈ। ਮੈਂ ਮੈਂ ਵੀ ਮਾਲਕ ਦੀ ਰਿਕਾਰਡਿੰਗ ਪੂਰੀ ਪੰਚਾਇਤ ਦੇ ਵਿੱਚ ਸੁਣਾਈ ਕਿ ਤੁਹਾਡੇ ਪੈਸੇ ਮਾਲਕ ਮੇਰੇ ਕੋਲ ਇਸ ਤਰ੍ਹਾਂ ਮੰਗਦਾ ਸੀ ਤੇ ਮੈਂ ਕਿਸੇ ਗੈਰ ਇਨਸਾਨ ਦੇ ਥੱਲੇ ਕਦੇ ਨਹੀਂ ਪੈ ਸਕਦੀ। ਜੇ ਤੁਹਾਡੇ ਵਿੱਚ ਪੈਸੇ ਦੇਣ ਦੀ ਔਕਾਤ ਨਹੀਂ ਤਾਂ ਫਿਰ ਲੈਣ ਲਈ ਵੀ ਕਿਉਂ ਗਏ? ਪੂਰੀ ਪੰਚਾਇਤ ਨੇ ਮੇਰੇ ਘਰ ਵਾਲੇ ਤੇ ਮੇਰੀ ਸੱਸ ਸਹੁਰੇ ਦੀ ਬਹੁਤ ਬੇਇੱਜ਼ਤੀ ਕੀਤੀ ਤੇ ਮੈਨੂੰ ਤਲਾਕ ਦਵਾ ਕੇ ਘਰ ਲੈ ਆਂਦਾ। ਅੱਜ ਮੈਂ ਆਪਣੇ ਘਰ ਵਿੱਚ ਬਹੁਤ ਖੁਸ਼ ਹਾਂ। ਮੇਰੀ ਧੀ ਪੰਜ ਸਾਲ ਦੀ ਹੋ ਗਈ ਆ, ਪਰ ਹਾਲੇ ਤੱਕ ਮੇਰਾ ਕਿਤੇ ਵਿਆਹ ਨਹੀਂ ਹੋਇਆ। ਮੇਰੇ ਦੂਸਰੇ ਭੈਣ ਭਰਾਵਾਂ ਦੇ ਵਿਆਹ ਵੀ ਹੋ ਗਏ। ਮੇਰੀ ਭਾਬੀ ਬਹੁਤ ਚੰਗੀ ਆ, ਮੈਂ ਕਦੀ ਉਹਨੂੰ ਤੰਗ ਨਹੀਂ ਕੀਤਾ। ਉਹ ਮੈਨੂੰ ਤੇ ਮੇਰੀ ਧੀ ਨੂੰ ਬਹੁਤ ਪਿਆਰ ਕਰਦੀ ਆ। ਉਹ ਕਹਿੰਦੀ ਹੁੰਦੀ ਆ ਕਿ ਦੀਦੀ, ਸਾਡੀ ਰਿਸ਼ਤੇਦਾਰੀ ਵਿੱਚ ਇੱਕ ਮੁੰਡਾ ਬਾਹਰ ਆ, ਉਹਦੀ ਉਮਰ ਥੋੜ੍ਹੀ ਜ਼ਿਆਦਾ, ਪਰ ਬਹੁਤ ਚੰਗਾ। ਹੋ ਸਕਿਆ ਤਾਂ ਮੈਂ ਤੇਰਾ ਰਿਸ਼ਤਾ ਉਹਦੇ ਨਾਲ ਜ਼ਰੂਰ ਕਰਵਾਉਂਗੀ। ਮੈਂ ਵੀ ਬਸ ਰੱਬ ਤੇ ਆਸਾਂ ਰੱਖ ਕੇ ਬੈਠੀ ਆ, ਪਰ ਮੈਂ ਆਪਣੀ ਇੱਜ਼ਤ ਨੂੰ ਬਰਬਾਦ ਨਹੀਂ ਹੋਣ ਦਿੱਤਾ। ਮੇਰੇ ਤਲਾਕ ਤੋਂ ਬਾਅਦ ਮੇਰਾ ਘਰ ਵਾਲਾ ਮੈਨੂੰ ਫੋਨ ਕਰਦਾ ਸੀ ਕਿ ਮੇਰੇ ਕੋਲੋਂ ਗਲਤੀ ਹੋ ਗਈ, ਤੂੰ ਵਾਪਸ ਆ ਜਾ। ਮੈਂ ਉਹਨੂੰ ਕਿਹਾ ਕਿ ਮੈਂ ਹੁਣ ਦੁਬਾਰਾ ਇਸ ਘਰ ਵਿੱਚ ਨਹੀਂ ਆਉਣਾ। ਜੇ ਤੇਰੇ ਕੋਲੋਂ ਇੱਕ ਧੀ ਦੀ ਪਾਲਣ ਦੀ ਔਕਾਤ ਨਹੀਂ ਤਾਂ ਫਿਰ ਮੈਂ ਉਸ ਘਰ ਵਿੱਚ ਆ ਕੇ ਕੀ ਕਰਨਾ? ਹੁਣ ਤਾਂ ਬਹੁਤ ਕੁਝ ਹੋ ਗਿਆ, ਮੈਂ ਕਦੀ ਵੀ ਤੇਰੇ ਘਰ ਨਹੀਂ ਆ ਸਕਦੀ। ਇਸ ਲਈ ਤੂੰ ਆਪਣਾ ਘਰ ਵਸਾ ਤੇ ਮੇਰਾ ਖਹਿੜਾ ਛੱਡ। ਮੈਂ ਆਪਣੇ ਪੇਕਿਆਂ ਘਰ ਬਹੁਤ ਖੁਸ਼ ਹਾਂ। ਬੇਸ਼ੱਕ ਮੈਂ ਇੱਥੇ ਵੀ ਮਜ਼ਦੂਰੀ ਕਰਦੀ ਹਾਂ, ਪਰ ਉਸ ਸਕੂਨ ਤੇ ਖੁਸ਼ੀ ਜਿਹੜੀ ਮੇਰੇ ਤੋਂ ਗਵਾਚ ਗਈ ਸੀ, ਅੱਜ ਉਹ ਦੁਬਾਰਾ ਮੇਰੀ ਮੇਰੇ ਕੋਲ ਮੇਰੀ ਧੀ ਦੇ ਰੂਪ ਵਿੱਚ ਵਾਪਸ ਆ ਗਈ ਆ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।